ਆਏ ਦਿਨ ਤੇਜ਼ ਰਫ਼ਤਾਰ ਕਈ ਹਾਸੀਆਂ ਦਾ ਕਾਰਨ ਬਣਦੇ ਹਨ ਅਜਿਹਾ ਇੱਕ ਮਾਮਲਾ ਜਨਾਲਾ ਤੋਂ ਸਾਹਮਣੇ ਹੈ ਜਿੱਥੇ ਕਿ ਅੰਮ੍ਰਿਤਸਰ ਤੋਂ ਜਨਾਲਾ ਸਾਈਡ ਜਾ ਰਹੀ ਬਲੈਰੋ ਕਾਰ ਨੇ ਇੱਕ ਸਾਈਕਲ ਨੂੰ ਟੱਕਰ ਮਾਰ ਦਿੱਤੀ ਅਤੇ ਸਾਈਕਲ ਸਵਾਰ 15 ਸਾਲ ਦੇ ਬੱਚੇ ਦੀ ਮੌਤ ਹੋ ਗਈ। ਇਹ ਕਿਹੜਾ ਸਰਮਾ ਮੈਂ ਵਾਹਨ ਸਿੰਘ ਆ ਵਾਸੀ ਇਹ ਨਾਲੇ ਦਾ ਹੀ ਆ ਹਾਂਜੀ ਇਹ ਬੱਚਾ ਜੀ ਮੈਂ ਆਪਣੇ ਘਰ ਤੋਂ ਲੈ ਕੇ ਆਉਂਦੇ ਆ ਉਹਨਾਂ ਨੂੰ ਟ੍ਰਿਪ ਲੱਗਦੇ ਉਹਨਾਂ ਦੇ ਬਲੈਡ ਘਾਟੀ ਤੇ ਮੈਨੂੰ ਲੈ ਕੇ ਆਉਂਦੇ ਆ ਤੇ ਸੜਕ ਤੇ ਇਹਨਾਂ ਦਾ ਐਕਸੀਡੈਂਟ ਹੋਇਆ ਹੈ ਬੱਚੇ ਦਾ ਇਹ ਸਾਈਕਲ ਤੇ ਮਗਰੋਂ ਬਲੈਰੋਂ ਗੱਡੀ ਆਉਂਦੀ ਹੈ ਉਮਰਸਾ ਰੋਡ ਤੋਂ ਤੇ ਉਹਨਾਂ ਦੀ ਸਪੀਡ ਕਾਫੀ ਹੋਤਾਂ ਤੇ ਉਹਨਾਂ ਕੋ ਖਾਦ ਖੁਦ ਲੱਦੀ ਗੱਡੀ ਦੇ ਵਿੱਚ ਨੋ ਕੋ ਕੰਟਰੋਲ ਨਹੀਂ ਹੋਈ ਤੇ ਬੱਚੇ ਦੇ ਸਾਈਕਲ ਦੇ ਵਿੱਚ ਵੱਜੀ ਆ ਤੇ ਟਾਇਰ ਜਿਹੜਾ ਗੱਡੀ ਦਾ ਸਿਰ ਤੇ ਚੜ ਗਿਆ ਹੈ ਸਾਰਾ ਟੱਕਰ ਵੱਜੀ ਮੁੜ ਕੇ ਟਾਇਰ ਚੜ ਗਿਆ ਸਿਰ ਤੇ ਤੇ ਉਹ ਉਹ ਵੀਜੀ ਉੱਥੇ ਪਬਲਿਕ ਵਾਵਾ ਇਹਦੇ ਕੋਈ ਚੁੱਕਦਾ ਜਗਦਾ ਨਹੀਂ ਤੇ ਆਪਾਂ ਨੂੰ ਆਪਣਾ ਹੀ ਬੱਚਾ ਏਡਾ ਹੈ ਤੇ ਆਪਾਂ ਉਹ ਨਹੀਂ ਰਿਹਾ ਗਿਆ ਤੇ ਆਪਾਂ ਮੋਟਰਸਾਈਕਲ ਤੇ ਲਾਦ ਕੇ ਵੇਜੂ ਨੂੰ ਇੱਥੇ ਲਾਏ ਆ ਪਰ ਤੇਥੋਂ ਦੀ ਵੀਜੀ ਮੌਕੇ ਤੇ ਉੱਥੇ ਹੀ ਹੋ ਗਈ ਸੀ ਬਾਕੀ ਇਹ ਆ ਵੀਜੀ ਕੰਟਰੋਲ ਜਿਹੜਾ ਗੱਡੀਆਂ ਵਾਲਿਆਂ ਨੂੰ ਚਾਹੀਦਾ ਵੀ ਕਿਸੇ ਦਾ ਤੀਪ ਉਤ ਕਿਸੇ ਦਾ ਕਿਤਰਾ ਚੱਲਦਾ ਦਾ ਸ਼ਹਿਰ ਚ ਹਮੇਸ਼ਾ ਕੰਟਰੋਲ ਚ ਵੀਜੀ ਚਲਾਣਾ ਚਾਹੀਦਾ ਫਾਈਵ ਵੀ ਰੋਡ ਤੇ ਮੰਨਿਆ ਕਿ ਬੜੀ ਗੱਡੀ ਭਜੜੀ ਹੈ ਸ਼ਹਿਰ ਚ ਆਉਂਦੇ ਕੰਟਰੋਲ ਵੀਜੀ ਹਰੇਕ ਨੂੰ ਚਾਹੀਦਾ ਹਰੇਕ ਦਾ ਤੀਪ ਉਤ ਵੀਜੀ ਡਾਉਂਦਾ ਪਰ ਆਪਣੇ ਕੋ ਨਹੀਂ ਵੀਜੀ ਇਹ ਚੀਜ਼ ਦੇਖੀ ਗਈ ਇਹ ਗੱਡੀ ਚ ਲੋਡ ਸੀ ਕੋਈ ਲੋੜ ਹੀ ਵਿੱਚ ਖਾਦ ਲੱਤੀ ਹੋਈ ਗੱਡੀ ਠਾਣੇ ਪੜਾਤੀ ਵੀ ਦੀ ਬੰਦਾ ਵੀ ਰੈਸਟ ਕਰਾਤਾ ਆ ਇਹ ਨੂੰ ਮਗਦੋਂ ਠਾੜੇ ਫੜਾਤਾ ਵੀ ਦੀ ਬਾਕੀ ਆਪਣੇ ਕੋਦੇ ਵੀ ਜੀ ਇਹਦੀ ਦੁੱਖ ਵੇਖ ਕੇ ਜਾਂਦਾ ਭਾਵੇਂ ਕਿਤਰਾ ਵੀ ਹੈ ਇਨਸਾਨੀਅਤ ਤੌਰ ਤੇ ਆਪਣੇ ਹੋਣੀ ਚੱਲਿਆ ਗਿਆ ਵੀ ਪਰ ਮੇਰੇ ਹੱਥੋਂ ਵੀ ਜੀ ਗਿਆ ਬੱਚਾ ਸੁਭਾਨ ਸੁਭਾਨ ਔਰ ਇੱਕ ਨੂੰ ਵਿੱਚ ਪਾ ਤੇ ਜੋੜ ਕੇ ਬੇਨਤੀ ਗੱਡੀ ਸਾਹਮਣਾ ਚਲਾਓ ਸ਼ਾਇਦ ਤੇ 50 ਚੜ ਕੇ ਵੀ ਜੀ ਕੋਈ ਨਾ ਹੱਥ ਕਰਾਵੇ ਬਹੁਤ ਟ੍ਰਾਫਿਕ ਵੀ ਜੀ ਕੀ ਪਤਾ ਕਿਦਾ ਕਿੱਥੋਂ ਕਿਨੇ ਨਿਕਲ ਆਉਣਾ ਜ਼ਰੂਰੀ ਥੋੜਾ ਵੀ ਜੀ ਕਿਸੇ ਦੇ ਬੱਚੇ ਨੂੰ ਨਿਕਲ ਆ ਆਪਣਾ ਵੀ ਨਿਕਲ ਸਾਡਾ ਕਿੰਨੀ ਕੰਨ ਕਾਲੀ ਹੁੰਦੀ ਵੀ ਜੀ ਮਨਪੇ ਕਿੱਥੇ ਅਸੀਂ ਕਿੱਡੀ ਕੀ ਥੱਤੀ ਪਹੁੰਚ ਜਾਣਾ ਇਸ ਕਰਕੇ ਵੀ ਜੀ ਹੌਸਲੇ ਨਾਲ ਹਮੇਸ਼ਾ ਆਪਣਾ ਸਮਝ ਕੇ ਵੀ ਜੀ ਚਲੋ ਵੀ ਆ ਸਾਡੇ ਵੀ ਧੀਆ ਪੁੱਤ ਨੂੰੜੀਆਂ ਚ ਤੁਰੇ ਫਿਰਦੇ ਆ ਜਿੰਦੀ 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 ਉਹ ਕਿਹਦੇ ਵੀਰ ਜੀ ਹੌਸਲੇ ਨਾਲ ਹੁੰਦੀ ਕੰਟਰੋਲ ਚ ਹੁੰਦੀ ਤੇ ਇਹ ਹਾਸਾਤ ਨਹੀਂ ਨਾ ਬੱਚਾ ਜਿਹਦਾ ਵੀਰ ਜੀ ਪੁੱਤ ਗਿਆ ਵਾ ਉਹਨੂੰ ਪਤਾ ਵੀ ਜੀ ਬਾਕੀ ਤਾਂ ਦੁਨੀਆ ਨੇ ਵੇਖ ਆ ਗਏ ਹੁਣ ਚਲੋ ਆਪੋ ਆਪਣੇ ਘਰ ਨੂੰ ਚਲੀ ਜਾਣਾ ਆਵੇਂ ਤੁਹਾਡਾ ਕੀ ਗੱਲਬਾਤ ਹੋਈ ਸਾਰੀ ਜੀ ਇਹ ਮੇਰਾ ਪੋਤਰਾ ਹੈ ਵਾ ਗੁਰਸ਼ਬਦ ਮੀਤ ਸਿੰਘ ਅੱਛਾ ਜੀ ਇਹ ਕੀ ਗੱਲਬਾਤ ਹੈ ਇਹ ਇਹ ਰੋਡ ਦੇ ਉੱਤੇ ਚੜਿਆ ਪਿੱਛੋਂ ਬਲੇਰੋ ਆਉਂਦੀ ਸੀ ਉਹਨੇ ਵੇਖਿਆ ਨਿਕਾ ਉਹਦੇ ਕੋਈ ਕੰਟਰੋਲ ਨਹੀਂ ਆਈ ਸਿੱਧੀ ਯਾਰ ਇਹ ਕਿੰਨੀ ਕੁ ਮਰਸੀ ਬੱਚੀ ਦੀ ਉਹਨੂੰ ਨਹੀਂ ਆ ਕੋਈ 16 ਸਾਲ 15 ਸਾਲ ਤੇ ਇਹ ਮੋਟਰਸਾਈਕਲ ਦੱਸ ਰਹੇ ਤੁਸੀਂ ਨਹੀਂ ਸਾਈਕਲ ਤੇ ਅੱਛਾ ਇਹ ਸਾਈਕਲ ਤੇ ਸੀ ਤੇ ਜਿਹੜੀ ਗੱਡੀ ਵਿੱਚ ਬੱਚੀ ਆ ਉਹ ਕਿਹੜੀ ਸੀ ਬਲੈਰੋ ਗੱਡੀ ਦੱਸਦੇ ਆ ਕੋਈ ਮੈਂ ਤਾਂ ਵੇਖੀ ਨਹੀਂ ਬਲੈਰੋ ਅੱਛਾ ਬਲੈਰੋ ਇਹਦੇ ਵਿੱਚ ਖਾਕ ਲੱਗੀ ਉਹਨੂੰ ਜਿਹੜਾ ਹੁਣ ਕਿੱਥੇ ਗੱਡੀ ਕਿੱਥੇ ਹੈ ਪੁਲਿਸ ਸਟੇਸ਼ਨ ਤੇ ਹਿੱਟ ਕਰ ਲਈਏ ਗੱਡੀ ਉੱਥੇ ਆ ਹਾਂਜੀ ਤੇ ਬੱਚੇ ਦੀ ਮੌਕੇ ਤੇ ਮੌਤ ਹੋ ਗਈ ਮੌਕੇ ਤੇ ਹੀ ਹੋ ਗਈ ਹੈ ਕੀ ਮੰਗ ਕਰਦੇ ਹਾਂ ਮੰਗ ਇਨਸਾਫ ਦੀ ਮੰਗਦੇ ਆ ਵੀ ਕੋਈ ਇਹ ਸਿਰੇ ਕੰਮ ਪਾ ਚ ਇਹ ਆਪਣੇ ਹੰਬਰਸਰ ਸਾਈਡ ਤੋਂ ਬਲੈਰੋ ਗੱਡੀ ਆ ਰਹੀ ਸੀ ਤੇ ਇਧਰੋਂ ਸੜਕ ਤੋਂ ਸੜਕ ਕ੍ਰੋਸ ਕਰ ਰਿਹਾ ਸੀ ਇਹ ਜੇ ਦੀ ਸਨਾਕਤ ਹੋਈ ਹੈ ਸਬਦ ਸਿੰਘ ਸਨ ਆਫ ਗਗਨਦੀਪ ਸਿੰਘ ਵਾਸੀ ਉਹ ਆਰਡਰ ਨੰਬਰ ਨਾ ਉਹ ਜਨਾਲਾ ਉਧਰੋਂ ਗੱਡੀ ਆ ਰਹੀ ਸੀ ਤੇ ਐਕਸੀਡੈਂਟ ਮੌਕੇ ਤੇ ਦੀ ਡੈਥ ਹੋ ਗਈ ਆ ਜੀ ਕਿੰਨੀ ਉਮਰ ਦੇ ਬੱਚੇ ਦੀ 13-14 ਸਾਲ ਆ ਜੀ ਹਾਂ ਬੱਚੇ ਦੇ ਪਿੱਛੇ ਲੈ ਕੇ ਗੱਡੀ ਮਾਰੀ ਇਹਨੇ ਨਹੀਂ ਪਿੱਛੇ ਨਹੀਂ ਉਹ ਕ੍ਰੋਸ ਕਰਦੇ ਆ ਕਿ ਸੜਕੋਂ ਗੱਡੀਆਂ ਉੱਤ ਸਾਈਡ ਤੋਂ ਆ ਰਹੀ ਅੱਛਾ ਤੇ ਸੜਕ ਕ੍ਰੋਸ ਕਰਦੇ ਆ ਯਾਨੀ ਕਿ ਗੱਡੀ ਉਹਦੇ ਵਿੱਚ ਵੱਜੀ ਹੈ ਕੀ ਕਾਰਵਾਈ ਕੀਤੀ ਗਿਆ ਕਾਰਵਾਈ ਜੋ ਬਣਦੀ ਹੈ ਉਹ ਦੋ ਕੀਤੀ ਜਾਗੀ ਜਮਤ ਦੇ ਜਿਹੜਾ ਜੀਵੀ ਗੱਡੀ ਵਿੱਚ ਵਰਜੀਓ ਉਸ ਸਮੇਂ ਕਿਤੇ ਉਹ ਰਥੀ ਆਪਣੇ ਕੋਠਾਣੀ ਹੈ ਜੀ ਗੱਡੀ ਗੱਡੀ ਵੀ ਰਸਟ ਜੋ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਏ ਪ੍ਰਾਪਟੀ ਵੇਚਣੇ ਅਤੇ ਖੀਦਨੇ ਕੇ ਲਈ ਸੰਪਰਕ ਕਰੇ ਫੇਅਰ ਡੀਲ ਪ੍ਰਾਪਰਟیز